ਨੁਕਰੀ ਗੱਬਣ ਘੋੜੀ ਲੈ ਕੇ ਆਏ ਅੱਜ ਤੁਹਾਡੇ ਵਾਸਤੇ। ਬਹੁਤ ਸੱਜਣਾਂ ਦੀ ਡਿਮਾਂਡ ਆ ਵੀ ਸਾਨੂੰ ਗੱਬਣ ਘੋੜੀ ਚਾਹੀਦੀ ਆ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਸੱਜਣੋ, ਨੁਕਰੀ ਘੋੜੀ ਆ, ਗੱਬਣ ਹੈਗੀ, ਚੈੱਕ ਪਾਸ ਆ ਤੇ ਸਾਊ ਸੀਲ ਤੇ ਸਾਫ ਸੁਥਰੀ ਘੋੜੀ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਜਾਣਕਾਰੀ ਇਹਦੀ ਸਾਰੀ ਸਾਂਝੀ ਕਰਾਂਗੇ, ਵੀਡੀਓ ਚ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਸੱਜਣੋ, ਗੱਲ ਕਰਦੇ ਆ ਇਸ ਘੋੜੀ ਦੀ, ਸਵਾਰੀ ਵਗੈਰਾ ਦੀ ਐਨ ਓਕੇ ਆ, ਬਹੁਤ ਸੋਹਣੀ ਆ, ਰੰਗ ਬਹੁਤ ਚਿੱਟਾ ਤੇ ਗੁਲਾਬੀਪਨ ਬਹੁਤ ਆ ਘੋੜੀ ਦੇ ਵਿੱਚ। ਤੇ ਦੋਸਤੋ, ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਤੇ 6 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, 59 ਪਲੱਸ ਹਾਈਟ ਆ ਘੋੜੀ ਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਦੋਸਤੋ। ਤੇ ਇਹ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਹਾਥੀ ਘੋੜੇ ਦੇ ਬੱਚੇ ਤੋਂ ਆ। ਤੇ ਬਾਈ ਕਹਿੰਦਾ ਕਨਫਰਮ ਆ। ਆ ਤੁਸੀਂ ਕੰਨ ਕਨੌਤੀ ਦੇਖ ਲਓ ਘੋੜੀ ਦਾ, ਸੋਹਣਾ ਕੰਨ ਲੱਗਿਆ ਹੋਇਆ ਘੋੜੀ ਨੂੰ, ਧੌਣ ਵਗੈਰਾ ਤੇ ਸਾਤੀ ਵਗੈਰਾ ਦੀ ਐਨ ਸੋਹਣੀ ਤੇ ਸਾਫ਼ ਸੁਥਰੀ ਘੋੜੀ ਆ ਸੱਜਣੋ। ਜੇ ਕਿਸੇ ਸੱਜਣ ਨੇ ਘਰੇ ਬੱਚਿਆਂ ਵਾਸਤੇ ਲੈਣੀ ਆ, ਕਿਸੇ ਨਵੇਂ ਬੰਦੇ ਨੇ, ਉਹਦੇ ਲਈ ਬੈਸਟ ਆ ਘੋੜੀ ਇਹ। 3 ਮਹੀਨਿਆਂ ਦੀ ਚੈੱਕ ਪਾਸ ਆ ਹਾਥੀ ਘੋੜੇ ਦੇ ਬੱਚੇ ਤੋਂ, ਬਾਲ ਪੌਰੀਆਂ ਦੀ ਸਾਫ਼ ਆ, 59 ਇੰਚ ਪਲੱਸ ਹਾਈਟ ਆ, 6 ਸਾਲ ਉਮਰ ਆ ਘੋੜੀ ਦੀ। ਜੇ ਕੋਈ ਮਿੱਤਰ ਪਿਆਰਾ ਖਰੀਦਣੀ ਚਾਹੁੰਦਾ ਘੋੜੀ, ਤਾਂ ਇਹ ਘੋੜੀ ਪੰਜਾਵਾ ਸਟੱਡ ਫਾਰਮ ਦੇ ਉੱਪਰ ਖੜੀ ਆ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਦੋਸਤੋ। ਤੇ ਪੰਜਾਵਾ ਪਿੰਡ ਆ, ਜ਼ਿਲ੍ਹਾ ਬਾਈ ਨੂੰ ਪੈਂਦਾ ਸ੍ਰੀ ਮੁਕਤਸਰ ਸਾਹਿਬ ਦੋਸਤੋ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਇਹ ਘੋੜੀ ਆ ਜਿਹੜੀ ਖਰੀਦ ਸਕਦੇ ਹੋ। ਬਾਈ ਪ੍ਰਵੀਨ ਸ਼ਰਮਾ ਤੇ ਰੋਸ਼ਨ ਸ਼ਰਮਾ ਦਾ ਫਾਰਮ ਆ, ਜਿੱਥੇ ਬਾਦਸ਼ਾਹ ਘੋੜਾ, ਪੰਜਾਵਾ ਸਟੱਡ ਫਾਰਮ। ਮਿੱਤਰੋ, ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ। ਜੇ